ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਕੋਈ 7-8 ਪਸ਼ੂ ਤੁਹਾਨੂੰ ਦਿਖਾਵਾਂਗੇ ਤੇ ਕੁਝ ਗੱਬਣਾ ਤੁਹਾਨੂੰ ਦਿਖਾਉਣੇ ਆ। ਗੱਬਣਾ ਵੈਸੇ ਆਉਣ ਤੋਂ ਪਹਿਲਾਂ ਸੂਈ ਪਈਆਂ ਵਾ। ਪੰਜ ਪਸ਼ੂ ਤੁਹਾਨੂੰ ਉਹ ਵਿਖਾਉਣੇ ਜਿਹੜੇ ਅੱਜ ਹੀ ਸੂਏ ਬਿਲਕੁਲ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੁਣਾਂ ਤੇ ਬਾਕੀ ਬੇਨਤੀ ਇਹੀ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜੀਆਂ ਅੱਜ ਹੀ ਸੂਈਆਂ ਉਹ ਵੀ ਆਪਣੀਆਂ ਪਾਸ ਕਰਕੇ ਤੇ ਵੇਖ ਚਾਖ ਕੇ ਖੜੋ ਜੀ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ ਵੀ ਬੋਲ ਦਿਓ।
9056827752।
ਠੀਕ ਹੈ, ਤੇ ਅੱਜ ਸਾਰੀਆਂ ਇਕੱਠੀਆਂ ਹੀ ਸਵਾਤੀਆਂ ਜੀ?
ਆਹੋ ਜੀ, ਪੰਜ ਸਵੇਰ ਦੇ ਡੰਗਰ ਸੂਪੇ ਇਕੱਠੇ ਇੱਥੇ ਵਹਿੜਾਂ ਸੂਪੀਆਂ ਦੋ ਮਈਆਂ।
ਅੱਛਾ, ਅੱਜ ਇੱਕੇ ਦਿਨ ਚ ਮਤਲਬ ਪੰਜ ਸੂਪੀਆਂ ਵਾ।
ਹਾਂਜੀ, ਪੰਜ ਸੂਈਆਂ ਸਵੇਰੇ ਲੈ ਕੇ ਹੁਣ ਤੱਕ ਪੰਜ ਸੂਪੀਆਂ।
ਤੇ ਇੱਕੋ ਦੀ ਜੇਰ ਪੈਣ ਵਾਲੀ ਰਹਿ ਗਈ ਹੈ ਨਾ, ਬਾਕੀਆਂ ਨੇ ਪਾਤੀ।
ਇੱਕੋ ਦੀ ਰਹਿ ਗਈ ਹੋਈ ਨਾ ਗਾਂ ਦੇ ਸੂਈ ਮਗਰੋਂ, ਹੁਣ ਇਹਨੂੰ 2 ਘੰਟੇ ਹੋਏ ਨੇ ਸਾਰੇ ਸੂਈ ਨੂੰ।
ਅੱਛਾ, ਤੇ ਬਾਕੀਆਂ ਮੱਝਾਂ ਨੇ ਵੀ ਦੋ ਨੇ ਹੁਣੇ ਜੇਰ ਪਾਤੀ ਆ।
ਹਾਂਜੀ। ਜੇਰ ਪਾਤੀ, ਗਾਈਆਂ ਨੇ ਪਹਿਲਾਂ ਪਾਤੀ ਮਨੇਰੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਚਲੋ ਫਿਰ ਦਿਖਾਈਏ, ਪਹਿਲਾਂ ਕਿਹੜੀ ਝੋਟੀ ਦਿਖਾ ਦਈਏ?
ਜਿਹੜੀ ਮਰਜ਼ੀ ਵਿਖਾ ਦਿਓ।
ਫਿਰ ਇੱਧਰ ਸ਼ੁਰੂ ਕਰ ਲਈਏ।
ਇਹ ਵੀਰਾਂ ਨਾਲ ਹੋ ਗਿਆ ਜੇ ਸੌਦਾ।
ਅੱਛਾ, ਉਹਦਾ ਹੋ ਗਿਆ ਸੌਦਾ ਤੇ ਫਿਰ ਆਹੀ ਠਾ ਦਿਓ।
ਹਾਂਜੀ।
ਹਾਂ, ਜਿਹੜੀ ਝੋਟੀ ਤੁਹਾਨੂੰ ਦਿਖਾਉਣੀ ਆ, ਜੇਰ ਵੀ ਇੰਨੇ ਜੇ ਹੁਣੇ ਪਾਈ ਆ।
ਦੰਦਾਂ ਜਿਹੜੇ ਵੀਰ ਜੀ ਪਹਿਲਣ ਕੱਟੀ ਆ ਪਲੂਣ।
ਪਹਿਲਾ ਸੂਆ ਇਹ ਸੂਈ ਆ।
ਬਾਕੀ ਔਲ ਦਾ ਨਾਂ ਕੋਈ ਨਹੀਂ, ਧਾਰਾਂ ਮਾਰ ਕੇ ਵਿਖਾਉਂਦੇ, ਠੰਡੀ ਧੀਰੀ ਆ।
ਸੂਆ ਕਿੰਨਵਾਂ, ਪਹਿਲਾ ਹੀ ਨਾ?
ਪਹਿਲਣ ਦੰਦਾਂ 'ਚ ਕੱਟੀ।
ਪਹਿਲਾ ਸੂਆ ਤੇ ਥਣ ਵੀ ਇਹਦੇ ਦੇਖ ਸਕਦੇ, ਪ੍ਰੋਪਰ ਹੱਥ ਚ ਆਉਣ ਵਾਲੇ ਥਣ ਆ।
ਨੀਲੀ ਰਾਵੀ ਦੀ ਉਹ ਕੱਟੀ ਕਿੱਦਾਂ ਦੀ ਆ। ਬਹੁਤ ਥਣ ਵੇਖੋ ਕਿੱਦਾਂ ਦਾ ਲੱਗਾ ਚਵਾ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਕਟਾ।
ਮਗਰ ਇਹਦੇ ਕੱਟਾ ਆ। ਤੋਰੋ ਹਾਂ ਫਿਰ ਇੱਕ ਵਾਰੀ।
ਵੇਖੋ ਕੀ ਚੀਜ਼ ਲੱਗੀ ਕੱਟੀ ਨੂੰ।
ਘੁਮਾ ਲਿਆ ਬਾਹਰੋਂ।
ਬਾਕੀ ਬਹੁਤ ਠੰਡੀ ਕੱਟੀ ਰਹੀ ਵੇਖ ਲਓ।
ਚਲੋ ਡਰਦੀ ਆ।
ਮੈਨੂੰ ਪਰਵਾਹ ਹੀ ਕੋਈ ਨਾ, ਉਹਦਾ ਪਤਾ ਹੀ ਕੋਈ ਨਹੀਂ ਕੱਟੀ ਉਹਦੇ। ਆਹ ਵੇਖੋ,
ਇਹ ਆ ਪਹਿਲਾ ਸੂਆ ਸੂਈ ਤੇ ਆਪਾਂ ਦੇਖ ਸਕਦੇ ਆ।
ਜਿੱਦਾਂ ਮਰਜ਼ੀ ਦੋਵਾਂ ਹੱਥਾਂ ਨਾਲ ਭਾਵੇਂ ਚਵਾਈ ਕਰੋ, ਤੁਹਾਡੇ ਕੋਲ ਡਰਦੀ।
ਆਹ ਦੇਖ ਸਕਦੇ ਜੇ, ਹੈਗੀ ਜਿਹੜੀ ਸੀਲਸ ਲੱਗ ਗਿਆ ਉਤਰਾ,
ਬਹੁਤ ਚਵਾਈ ਹੈ ਕਦੇ ਕੱਟੀ ਮਗੀਤ ਰੱਖੋ। ਵੇਖੋ,
ਕੋਈ ਔਲ ਨਹੀਂ ਕਰਦੀ ਤੇ ਕੋਈ ਕੁਛ ਨਹੀਂ।
ਵੇਖੋ ਇਹੋ ਜਿਹੀ ਕੱਟੀ ਕਿੱਥੋਂ ਲੱਭਣ ਡਈ ਆ।
ਠੀਕ ਹੈ ਜੀ।
ਤੇ ਥਣ ਵੀ ਇਹਦੇ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ। ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ ਇਹ?
ਦੁੱਧ ਵੀਰ ਜੀ ਇਦਾਂ ਦੀ ਕੱਟੀ 12 ਕਿਲੋ ਦਊਗੀ।
ਅੱਛਾ,
ਹਾਂਜੀ, ਬਹੁਤ ਸਾਫ ਕੱਟੀ ਹੈ।
ਤੇ ਮੁੱਲ ਫਿਰ ਇਹਦਾ?
ਕੋਈ ਬਾਕੀ ਕੱਟੀ ਨੂੰ ਭਲਦਾ ਨਾ ਨਹੀਂ ਹੈ, ਸਾਰਾ ਲੇਵਾ ਆ।
ਅੱਛਾ, ਤੇ ਇਹਦਾ ਮੁੱਲ?
ਮੁੱਲ ਤੇ ਕਰਨ ਨੂੰ ਵੀਰ ਜੀ ਤਾਂ ਭਾਵੇਂ 85,000 ਕਰ ਲਈ, ਦੰਦਾਂ 'ਚ ਕੱਟੀ ਆ ਜੇ, ਦੋਂਦੀ ਆ, ਚੌਗੀ ਹੋਣ ਦੀ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਕਿੰਨੇ ਦੀ ਦੇਣੀ ਆ ਇਹ?
80,000 ਦੀ ਦੇ ਦਈਏ।
ਕਰ ਦਈਏ ਵਿੱਚ ਛੋਟ ਛਾਟ ਹੋਰ?
ਦੱਸੋ ਕਿੰਨੀ ਕਰਦੀ ਹੈ?
2000 ਛੱਡ ਦਈਏ।
ਹਾਂ ਨਾ, 75,000 ਦੀ ਕੱਟੀ ਵੀਰ ਜੀ ਦੇਣੀ ਹੈ।
ਅੱਛਾ, 75,000 ਦੀ ਦੇ ਦੇਣੀ ਆ।
ਹਾਂਜੀ,
ਤੇ ਬਾਕੀ ਜੇ ਹੁਣੇ ਸੂਈ ਆ, ਆਪਣੀ ਪਾਸ ਕਰਕੇ ਵੇਖ ਕੇ ਖੜੋ, ਜੇਰ ਇਹਨੇ ਪ੍ਰੋਪਰ ਪਾਤੀ ਆ।
ਉਹ ਕੋਲ ਨਹੀਂ ਆ।
ਤੇ ਹੁਣ ਇੱਕ ਆ ਵੀ ਤੁਹਾਨੂੰ ਮੱਝ ਦਿਖਾ ਦਈਏ ਵੀ ਜੇ ਹੁਣੇ ਸੂਈ ਆ, ਆਹ ਬੱਚਾ ਇਹਦਾ ਬੈਠਾ ਗਾੜੀ ਤੇ ਇਹਨੇ ਵੀ ਜੇਰ ਪ੍ਰੋਪਰ ਪਾਤੀ ਆ।
ਇਹਦੇ ਮਗਰ ਵੀ ਕਟਾ ਜੇ,
ਹਾਂ, ਦੇਖ ਸਕਦੇ ਇਹਨੇ ਵੀ ਪ੍ਰੋਪਰ ਜਿਹੜੀ ਜੇਰ ਪਾਤੀ ਆ। ਤੇ ਇਹਦੇ ਮਗਰ ਕੀ ਆ ਗਿਆ ਜੇ? ਕੱਟਾ ਕੱਟੀ ਜੇ?
ਇਹਦੇ ਮਗਰ ਵੀ ਕਟਾ ਜੇ।
ਇਹਦੇ ਮਗਰ ਵੀ ਕੱਟਾ ਹੀ ਆ।
ਇਹ ਵੀ ਮਹੀਂ ਵੀਰ ਜੀ ਦੁੱਧ 10 ਕਿਲੋ ਦਊਗੀ।
ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ 10 ਲੀਟਰ ਤੋਂ ਬਾਹਰ ਦਊਗੀ। ਲਾਗੋਂ ਮੈਂ ਲਈ ਵੇਖੋ ਕੀ ਚੀਜ਼ਾਂ ਮੈਂ ਲੱਗੀਆਂ ਤੇ ਚਵਾ ਲੱਗਾ ਕੱਲ ਨੂੰ ਗੱਲਾਂ ਬੱਚਾ ਬੁੱਚਾ ਇਹਦਾ ਚੰਗਾ ਕੇ ਕਿਲੋ ਡੇਢ ਚੋਈ ਏ।
ਅੱਛਾ ਜੀ,
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਇਹਦਾ 55,000 ਜੀ।
ਅੱਛਾ, ਇਹ ਕਿੰਨੇ ਦੀ ਦੇ ਦੇਣੀ ਆ?
ਹਾਂਜੀ, ਇਹ 50,000 ਦੀ।
ਅੱਛਾ, 50,000 ਦੀ।
ਹਾਂਜੀ, ਦੋ ਹੀ ਛੱਡ ਦਾਂਗੇ 50 ਦੀ, 48,000 ਦੀ ਦਾਂਗੇ।
ਛੋਟ ਛਾਟ ਕਰਨੀ ਮੌਕੇ ਤੇ ਹੋਰ? ਅੱਛਾ, ਇਹ 48,000 ਦੀ। 48,000 ਦੀ ਜਿਹੜੀ ਕਹਿੰਦੇ ਕਿ ਇਹ ਦੇ ਦਿਆਂਗੇ। ਅਜੇ ਹੁਣੇ ਸੂਈ ਆ। ਤੇ ਆ ਥਣ ਇਹਦੇ ਵੀ ਦੇਖ ਸਕਦੇ ਆ,
ਚਵਾ ਚੂ ਬਹੁਤ ਚੰਗਾ ਇਹਦਾ ਵੀ, ਕਿਤੇ ਲੱਗੀ ਕਿਤੇ ਚੋਣ ਲੱਗੀ ਨੂੰ। ਇੱਧਰ ਵੇਖੋ, ਇੱਧਰ ਵੇਖੋ,
ਤੇ ਆ ਦੰਦ ਵੀ ਇਹਦੇ ਦੇਖ ਸਕਦੇ ਜੀ।
ਦੰਦ ਕੋਈ ਹਿਲਦਾ ਥੋੜਾ। ਇੱਧਰ ਵੇਖੋ ਚਵਾਈ ਬਹੁਤ ਸਾਫ ਹੈ ਚੋਣ ਵੇਖੋ।
ਆ ਚੰਗੀ ਤਰ੍ਹਾਂ ਦੇਖ ਸਕਦੇ ਜੀ। ਹੁਣ ਇਧਰੋਂ ਤੁਹਾਨੂੰ ਝੋਟੀਆਂ ਦਿਖਾਈਏ।
ਇਹ ਵੀ ਪਹਿਲਾਂ ਸੂਈ ਜੇ ਵੀਰ ਜੀ, ਮਗਰ ਕੱਟੀ ਜੇ, 8-9 ਕਿਲੋ ਬੋਲਾ ਬੰਦ ਹੋ ਗਿਆ ਇਹਦੇ ਥੱਲੇ।
ਇਹਦੇ ਮਗਰ ਕੱਟੀ ਹੈ। ਅੱਛਾ, ਠੀਕ ਹੈ।
ਹਾਂਜੀ,
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ 8-9 ਕਿਲੋ ਬੋਲਾ ਹੀ ਇਹਦੇ ਥੱਲੇ।
ਤੇ ਕਿੰਨੇ ਦਿਨਾਂ ਦੀ ਸੂਈ ਆ?
ਇਹ ਚੌਥਾ ਦਿਨ ਜੇ ਸੂਈ ਨੂੰ, ਮਗਰ ਵੀ ਕੱਟੀ ਜਿਹਦੇ।
ਤੇ ਇਹ ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਵੀ 10 ਲੀਟਰ ਤੋਂ ਬਾਹਰ ਦਊਗੀ ਝੋਟੀ, ਵੱਡੀ ਝੋਟੀ ਆ।
ਤੋਰੋ ਫਿਰ ਇਹਨਾਂ ਵੀ। ਇਹਦਾ ਵੀ ਸੂਆ ਪਹਿਲਾਂ ਹੀ ਆ।
ਇਹ ਵੀ ਦੰਦਾਂ 'ਚ ਹੋਣੀ ਹੈ ਚੰਗੀ ਦੀ। ਉਹ ਤੋਂ ਬਾਅਦ ਛੋਟਾ ਜਿਹਾ
ਬਾਕੀ ਚਲੋ ਕੱਦ ਕਾਠ ਇਹਦਾ ਵੀ ਚੰਗਾ ਆ।
ਉਹ ਇੱਥੇ ਬੱਚਾ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤਾਂ ਕਰਨ ਇਹਦਾ 80,000 ਜੇ।
ਅੱਛਾ, ਇਹ
ਹਾਂਜੀ, ਬੜੀ ਚਵਾ ਲੱਗਾ ਕੱਟੀ ਨੂੰ, ਪਤਾ ਕਾਹਨੂੰ ਗੱਲਾਂ।
ਕਿੰਨੇ ਦੀ ਦੇ ਦੇਣੀ ਹੈ?
75 ਦੀ ਦੇ ਦਈਏ।
ਕਰ ਦੋ ਵਿੱਚੋਂ ਕਮਾਨਤਾਨ।
ਦੱਸੋ ਕਿੰਨਾ ਕਰ ਦਈਏ?
72 ਦੀ ਦੇ ਦਈਏ।
ਹਾਂ ਨਾ, 70,000 ਦੀ ਝੋਟੀ ਦੇਵਾਂਗੇ।
ਅੱਛਾ, 70,000 ਦੀ ਦੇ ਦੋਗੇ।
ਹਾਂਜੀ,
ਠੀਕ ਆ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਬਹੁਤ ਥਣ ਲੰਮਾ, ਠੰਡੀ ਧੀਰੀ, ਕਦਾ ਉਹਦਾ ਨਾਂ ਨਾ ਹੋਊਗਾ ਝੋਟੀ ਦਾ।
ਠੀਕ ਹੈ ਜੀ। ਤੇ ਹੁਣ
ਆ ਵੀ ਮੈਂ ਬਹੁਤ ਚੰਗੀ ਹੋਣੀ ਅਜੇ ਆਈ ਜੇ, ਲਾਈ ਨੂੰ ਇੱਕ ਘੰਟਾ ਹੋਇਆ ਜੇ ਬਾਈ ਨੂੰ ਸੂਈ ਨੂੰ 20 20 25 ਦਿਨਾਂ ਦੇ ਵਿੱਚ ਹੀ ਮਗਰ ਇਹਦੇ ਕੱਟੀ ਜੇ।
ਅੱਛਾ, ਇਹਦੇ ਮਗਰ ਕੱਟੀ।
ਦੁੱਧ ਵੀਰ ਜੀ 10 ਕਿਲੋ ਆਂਦੇ, 9 ਕਿਲੋ ਕਰਕੇ ਦੇਣੀ ਆ।
ਅੱਛਾ,
ਵੇਖੋ ਕਿੱਦਾਂ ਦੀ ਝੋਟੀ ਮਹੀਂ, ਇੱਕ ਨਿੱਕਾ ਸਿੰਗ ਆ,
ਲਿਆਓ ਫਿਰ ਤੋਰ ਦੋ ਇਹਨਾਂ ਨੂੰ।
ਮਗਰ ਕੱਟੀ ਜਿਹਦੇ।
ਇਹਦੇ ਮਗਰ ਵੀ ਕੱਟੀ ਆ ਤੇ ਮਹੀਨੇ ਦੇ ਲੱਗ ਬੰਨੇ ਦੇ ਕਹਿੰਦੇ ਕਿ ਸੂਈ ਆ, 25 ਕੁ ਦਿਨਾਂ ਦੀ ਜਿਹੜੀ ਕਹਿੰਦੇ। ਬੱਚੇ ਤੁਹਾਨੂੰ ਸਾਰੇ ਦਿਖਾ ਦਿਆਂਗੇ ਇਕੱਠੇ ਐਂਡ ਤੇ।
ਹੂੰ
ਥਣ ਇਹਦੇ ਕੋਲ ਵੀ ਚੰਗਾ ਲੱਗਿਆ ਜੀ। ਹੁਣ ਇਹ ਥੋੜੀ ਕੁ ਦੇਰ ਹੋਈ ਕਹਿੰਦੇ ਆਈ ਹੈ, ਪਾਸ ਕਰਕੇ ਲਿਆਂਦੀ ਹੈ। ਤੇ
ਮਗਰ ਕੱਟੀ ਜੇ ਸਾਰੀ ਮੱਝ ਵੀ ਵੀਰ ਜੀ ਜੈਡ ਬਲੈਕ ਤੇ ਕੱਟੀ ਬਹੁਤ ਨਫਾ, ਸਾਰੀ ਜੈਡ ਬਲੈਕ ਆ।
ਠੀਕ ਹੈ ਜੀ।
ਹਾਂਜੀ,
ਤੇ ਆਹ ਹਵਾਨਾ ਇਹਦਾ ਵੀ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਕਰਨ ਨੂੰ ਵੀਰ ਜੀ ਭਾਵੇਂ ਤਾਂ 70,000 ਕਰ ਲਈਏ, ਘਰ ਵਾਲੇ ਤਾਂ 75 ਕਰਦੇ ਸੀ।
ਅੱਛਾ, ਹੁਣ ਇਹ ਕਿੰਨੇ ਦੀ ਦੇ ਦੇਣੀ ਆ?
ਦੱਸ ਦਿਓ ਤੁਸੀਂ ਜੋ ਜਾਇਜ਼ ਆ।
ਆਪ ਹੀ ਕਰ ਦੋ, ਕਰ ਦੋ ਵਿੱਚ ਛੋਟ ਛੱਡ 62 ਦੀ।
65 ਦੀ ਦੇ ਦਈਏ, 60,000 ਦੀ ਕੱਟੀ ਵਾਲਾ ਦਾਂਗੇ, 60,000 ਕੱਟੀ ਨਹੀਂ ਚਵਾ ਕੇ ਤਸੱਲੀ ਕਰਕੇ ਕੋਈ ਖੜੇ।
ਅੱਛਾ, 60,000 ਦੀ ਦੇ ਦੇਣੀ ਹੈ। ਤੇ ਦੁੱਧ 9 ਲੀਟਰ ਚਵਾ ਦੋਗੇ ਮੌਕੇ ਤੇ? ਠੀਕ ਹੈ ਜੀ।
20-25 ਦਿਨਾਂ ਦੀ ਸੂਈ, ਮਗਰ ਵੀ ਕੱਟੀ ਜੇ,
ਬਾਕੀ ਚਲੋ ਕੱਦ ਕਾਠ ਵੀ ਚੰਗਾ ਤੇ ਥੱਲਿਆਂ ਵੀ ਚੰਗੀ ਹੈ।
ਵੱਡੀ ਹੈ, ਨਿੱਕਾ ਸਿੰਗ ਆ।
ਤੇ ਆ ਗਾਂ ਤਾਜੀ ਸੂਈ ਹੋਣੀ?
ਇਹਨੂੰ ਇਹ ਘੰਟਾ ਡੇਢ ਹੋਇਆ ਸੂਈ ਨੂੰ, ਮਗਰ ਇਹਦੇ ਵੱਛੀ ਹੈ ਵੀਰ ਜੀ, ਕਾਹਨੂੰ ਗੱਲਾਂ ਕਿਤੇ ਬਹੁਤ ਟੌਪ ਦੀ ਦਿੱਤੀ।
ਅੱਛਾ, ਮਗਰ ਇਹਦੇ ਵੱਛੀ ਆ।
ਹਾਂਜੀ, ਠੰਡੀ ਧੀਰੀ ਇਹ ਵੀ ਦੁੱਧ 15 ਲੀਟਰ ਤੋਂ ਬਾਹਰ ਦਊਗੀ।
ਤੇ ਕਿੰਨੇ ਕੁ ਦੁੱਧ? ਆਜੋ ਲੈ ਆਓ ਵੀਰ ਜੀ।
ਹੌਲੀ ਹੌਲੀ ਜੀ ਕਰਕੇ ਨਾ ਇਹ ਜੀ ਸੁੱਟਣ ਪਾਉਣ ਵਾਲੀ ਜਿਹਦੀ।
ਥਣ ਇਹਦੇ ਕੋਲ ਵੀ ਚੰਗਾ ਹੈ। ਇਹਦੀ ਜੇਰ ਅਜੇ ਪੈਣ ਵਾਲੀ ਆ।
ਤੇ ਇਹਦਾ ਮੁੱਲ ਫਿਰ ਵੀਰ ਜੀ?
ਇਹਦਾ ਮੁੱਲ 42,000 ਜੀ।
42,000। ਤੇ
ਹਾਂਜੀ, ਦੁੱਧ ਵੀ ਜੀ 17-18 ਕਿਲੋ ਦਊਗੀ ਰਮਾਨ ਨਾਲ। ਥਣ ਵੇਖੋ ਕਿੱਥੇ ਕਿੱਥੇ ਵੈੜ ਨੂੰ ਲਗਾਇਆ।
ਕਿੰਨੇ ਦੀ ਯੈਸ ਨੋ ਕਰਨੀ ਆ?
ਇਹ 40,000 ਦੀ।
ਕਰਨੀ ਵੀ ਛੋਟ ਛਾਟ ਹੋਰ?
ਦੋ ਛੱਡਾਂਗੇ 40 ਚੋਂ।
38,000 ਦੀ।
38,000 ਦੀ ਦਵਾਂਗੇ, ਮਗਰ ਵੀ ਵੱਛੀ ਏ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾ ਨਾ।
ਕੋਈ ਨਹੀਂ, ਫੋਨ ਲਾਵੇ ਕੋਈ ਵੀ।
ਕੋਈ ਫੋਨ ਲਾਵੇ ਜ਼ਰੂਰ ਇੱਕ ਵਾਰੀ ਹਨਾ, ਮਾਨਤਾਨ ਸਾਰੀਆਂ ਚੋਂ ਹੀ ਹੋਣਗੇ ਤੇ ਖੁੱਲੇ ਮਾਨਤਾਨ ਹੋਣਗੇ, ਬਸ ਇੱਕ ਵਾਰੀ ਕੋਈ ਫੋਨ ਲਾਵੇ ਜਿਹਦੇ ਕੋਈ ਪਸੰਦ ਆਉਂਦੀ।
ਇਹ ਪਹਿਲਾਂ ਵੀ ਵੈੜ ਰਾਤ ਦੀ ਸੂਈ ਏ, ਵੇਖੋ ਥਣ ਲੱਗਾ ਇਹਨੂੰ।
ਤੇ ਇਹ ਵੀ ਜਿਹੜੀ ਰਾਤ ਦੀ ਸੂਈ ਆ, ਆਹ ਥਾਣੇ ਤੇ ਦੇਖ ਸਕਦੇ ਜੀ।
ਤੇ ਵੀਰ ਜੀ 20 ਪਲੱਸ ਦੁੱਧ ਦੇਣ ਵਾਲੀ
ਆ ਇਕੱਠੀਆਂ ਹੀ ਸੂਈਆਂ, ਲਗਭਗ ਥੋੜੇ ਥੋੜੇ ਕੁਛ ਘੰਟਿਆਂ ਦਾ ਫਰਕ ਹੈ ਆਪਸ 'ਚ ਇਹਨਾਂ ਦਾ।
ਕਿਆ ਖੋਲ।
ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ ਗਾਂ?
ਇਹ 20 ਲੀਟਰ ਤੋਂ ਬਾਹਰ ਦਊ।
ਅੱਛਾ, 20 ਲੀਟਰ ਤੋਂ ਬਾਹਰ ਜਿਹੜਾ ਕਹਿੰਦੇ ਵੀ।
ਹਾਂਜੀ,
ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਬੱਚਾ ਜੀ, 6-7 ਕਿਲੋ ਗਾਂ ਚੋਈ ਆ ਸਵੇਰੇ, ਬੱਚਾ ਬੱਚਾ ਚੰਗਾ ਕੇ।
ਇਹਦੇ ਮਗਰ ਵੱਛਾ ਤੇ ਇੱਕੋ ਚਵਾਈ ਹੋਈ ਆ ਤੇ ਕਹਿੰਦੇ 6 ਕਿਲੋ ਚੋਈ ਆ।
ਇਹਦੇ ਕੋਲ ਬੈਠਾ ਨਹੀਂ ਜਾਂਦਾ ਤੇ।
ਥਣ ਬੜਾ ਕਮਾਲ ਦਾ ਲੱਗਾ ਇਹਦੇ ਕੋਲ ਤੇ ਦੁੱਧ ਜਿਹੜਾ ਕਹਿੰਦੇ ਕਿ 20 ਲੀਟਰ ਦੇ ਬਾਹਰ ਜਿਹੜਾ ਕਹਿੰਦੇ ਚਵਾਈ ਜਾਊਗੀ। ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਤਾਂ 60,000 ਦੇ। ਚਵਾਈ ਲੱਗੀ ਕਹਿੰਦੇ ਕਾਹਨੂੰ ਗਲਾ ਵੇਖੋ, ਤੂਫਾਨ ਹੀ ਬੱਦੇ ਵੈੜ ਨੇ।
ਹਾਂਜੀ, ਥੱਲਿਓਂ ਸੋਹਣੀ ਬਣੀ ਆ, ਥਣ ਵੀ ਚੰਗਾ ਲੱਗਾ ਆ ਤੇ ਕੱਦ ਕਾਠ ਵੀ ਚੰਗਾ ਆ।
ਹਾਂਜੀ,
ਕਿੰਨੇ ਦੀ ਯੈਸ ਨੋ ਕਰਨੀ ਆ ਇਹ?
ਇਹ 55,000 ਦੀ ਦੇ ਦੀ।
ਮੌਕੇ ਤੇ ਛੋਟ ਛਾਟ ਕਰ ਦੋਗੇ ਹੋਰ?
ਹਾਂ ਨਾ, 50,000 ਦੀ ਕਰ ਦਵਾਂਗੇ।
ਠੀਕ ਹੈ ਜੀ, ਠੀਕ। ਚਲੋ ਬਾਕੀ ਮੌਕੇ ਠੀਕ।
ਆ ਵੀ ਪਹਿਲਾਂ ਵੱਛੀ ਸੂਈ ਏ, ਇਹਦੇ ਮਗਰ ਵੀ ਵੱਛੀ ਏ, ਮਨੇਰੇ ਸੂਈ ਏ।
ਅੱਛਾ, ਇਹਦੇ ਮਗਰ ਵੀ ਵੱਛੀ ਆ ਵੀ ਅੱਜ ਹੀ ਸੂਈ ਹੈ ਹਨਾ।
ਹਾਂਜੀ, ਦੰਦਾਂ 'ਚ ਵੈੜ ਵੀਰ ਜੀ, ਚੌਗੀ ਹੋਣੀ ਏ।
ਠੀਕ ਹੈ।
ਵੇਖੋ ਥਣ ਕੀ ਕੀ ਲੱਗਾ ਵੈੜ ਨੂੰ।
ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਸਵੇਰੇ 4-5 ਕਿਲੋ ਵੈੜ ਚੋਈ ਏ, ਬੱਚਾ ਬੁੱਚਾ ਚੰਗਾਇਆ ਵੱਛੀ।
ਚਵਾ ਚੂ ਓਕੇ ਨਿਕਲਿਆ ਪੂਰਾ,
ਉਹ ਆ ਕਹਿੰਦੇ ਕਾਹਨੂੰ ਗੱਲਾਂ ਝੂਠ ਮਾਰਨ ਵਾਲੇ ਹੋਊਗਾ।
ਸੀਲ ਸਲੱਗ ਨਿਕਲੀ ਪੂਰੀ?
ਸੀਲ ਨਿਕਲੀ, ਰੱਸੀ ਪਾਉਣੀ ਪਈ, ਹਿਲਦੀ ਨਹੀਂ ਆ।
ਅੱਛਾ ਜੀ।
ਹਾਂਜੀ, ਤੇ ਡੰਗ ਦਾ ਪਹਿਲਾਂ ਨੂੰ ਪਾਉਣੀ ਪੈਂਦੀ।
ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ 13-14 ਕਿਲੋ ਵੈੜ ਦਊਗੀ।
ਆਜੋ ਲੈ ਆਓ ਵੀਰ ਜੀ। ਥਣ ਜਿਹੜਾ ਚੰਗਾ ਕੱਢ ਲਿਆ ਇਹਨੇ ਪਹਿਲੇ ਸੂਏ। ਬਾਕੀ ਪਹਿਲਾਂ ਦੇ ਹਿਸਾਬ ਨਾਲ ਚੰਗੀ ਬਣ ਗਈ ਆ, ਥੱਲੇ ਹਵਾਨਾ ਗਾਂਹ ਨੂੰ ਚੰਗਾ ਬਣਾਇਆ ਵਾ ਇਹਨੇ ਤੇ ਕੱਦ ਕਾਠ ਵੀ ਚੰਗਾ ਹੈ।
ਨਹੀਂ ਰਹਿ ਗਈ ਉਹ ਇੱਕ।
ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ। ਤੇ ਇਹਦਾ ਵੀਰ ਜੀ ਫਿਰ ਕਿੰਨਾ ਕੁ ਮੁੱਲ ਰੱਖਦੀ ਹੈ?
ਬਹੁਤ ਚੰਗੀ। ਇਹ ਮੁੱਲ ਤੇ 40,000 ਜੀ।
ਅੱਛਾ, ਤੇ ਇਹ ਕਿੰਨੇ ਦੀ ਯੈਸ ਨੋ ਕਰਨੀ ਹੈ?
ਹਾਂਜੀ, 35,000 ਦੀ।
35,000 ਦੀ।
ਹਾਂਜੀ, ਕੋਈ ਨਹੀਂ ਕਰ ਦਾਂਗੇ।
ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ। ਤੇ ਇਹਨਾਂ ਚੇਰਾਂ ਪ੍ਰੋਪਰ ਪਾਤੀਆਂ ਇਹਨਾਂ ਨੇ?
ਪਾਤੀਆਂ ਇਹਨਾਂ ਫਿਰ ਗੇਰਾਂ ਪਾਤੀਆਂ ਜੀ, ਉਹ ਇੱਕ ਦੀ ਰਹਿ ਗਈ ਜੀ ਪੈਣ ਵਾਲੀ।
ਠੀਕ ਹੈ ਜੀ।
ਆਹ ਮੱਝ ਸੂਈ ਜੇ, ਇਹਨੂੰ 10-12 ਦਿਨ ਹੋ ਗਏ, ਮਗਰ ਕਟਾ ਜੀ।
ਅੱਛਾ, ਇਹਦੇ ਮਗਰ ਕੱਟਾ ਆ,
ਹਾਂਜੀ, ਦੁੱਧ 9 ਕਿਲੋ 8 ਕਿਲੋ ਕਰਕੇ ਦੇਣੀ ਵੀਰ ਜੀ, ਚਵਾ ਕੇ ਦੇਣਾ।
ਤਿਆਰ ਜਿਹੜਾ ਬਿਲਕੁਲ। ਲਿਆਓ ਫਿਰ ਤੋਰ ਦਿਓ ਇਹਨਾਂ ਨੂੰ।
ਵੇਖੋ ਕਿੱਦਾਂ ਦਾ ਥਣ ਲੱਗਾ।
ਥੋੜੀ ਘੁਮਾ ਲਿਆ ਅੱਗੇ ਵੀਰ ਜੀ। ਆਜੋ ਲੈ ਆਓ। ਆਹ ਹਵਾਨਾ ਇਹਦਾ ਵੀ ਦੇਖ ਸਕਦੇ ਲਾਗੇ ਤੋਂ, ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਬਹੁਤ ਚਵਾ ਚੂ ਲੱਗਾ।
ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਕਿੰਨਾ ਵੀਰ ਜੀ ਦੁੱਧ ਦੱਸਿਆ ਸੀ ਇਹਦੇ ਕੋਲ ਪੱਕਾ?
ਦੁੱਧ ਵੀਰ ਜੀ 8 ਕਿਲੋ ਹੋਊਗਾ ਪੱਕਾ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ 60,000 ਜੇ।
ਅੱਛਾ, ਇਹਦਾ ਮੁੱਲ 60,000 ਆ।
ਹਾਂਜੀ।
ਤੇ ਕਿੰਨਾ ਵਿੱਚੋਂ ਕਰਨਾ ਮਾਨ?
ਦੋ ਛੱਡ ਜੀ।
ਦੋ ਹੀ ਹੋਰ ਛੱਡ ਦਈਏ।
55,000 ਦੀ ਦੇ ਦਾਂਗੇ।
ਅੱਛਾ, 55,000 ਦੀ।
55,000, 10-12 ਦਿਨਾਂ ਦੀ ਸੂਈ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਹ ਮੱਝਾਂ ਵਿਕੀਆਂ ਜੀ?
ਹਾਂਜੀ, ਇਹ ਵੀ ਗਿਆ।
ਅੱਛਾ, ਜੋੜਾ ਵਿਕਿਆ। ਅੱਜ ਕਿੰਨੀਆਂ? ਚਾਰ ਸੰਗਰੂਰ ਚੱਲੀਆਂ ਜੇ?
ਹਾਂਜੀ ਹਾਂਜੀ।
ਠੀਕ ਹੈ, ਉਹ ਵੀ ਵਿੱਚੋਂ ਚੱਲੀਆਂ ਨਾ ਕੁਛ ਉਧਰ ਵੱਜੀਆਂ।
ਹਾਂਜੀ, ਇੱਕ ਉਹ ਵੀਰ ਹੋਣਾ ਝੋਟੀ ਲਈ।
ਤੇ ਇੱਕ ਉਹ ਭਾਜੀ ਹੁਣਾਂ ਉਧਰ ਝੋਟੀ ਬੱਝੀ, ਉਹ ਵੀ ਲੈ ਲਈ ਆ। ਤੇ ਬਾਕੀ ਬੱਚੇ ਵਿਖਾ ਦਈਏ ਇੱਕ ਵਾਰੀ।
ਹਾਂਜੀ।
ਹਾਂ ਬੱਚੇ ਜੀ, ਤੇ ਇੱਕ ਆਹ ਬੱਚਾ ਜਿਹੜਾ ਇੱਕ ਤੁਹਾਨੂੰ ਦੱਸਿਆ ਸੀ ਵੀ ਮਹੀਨੇ ਦੇ ਲਾਗੇ ਦੀ ਸੂਈ ਆ, ਤੇ ਬਾਕੀਆਂ ਦੇ ਆ ਤਾਜ਼ੇ ਬੱਚੇ ਜੀ। ਤੇ ਬਾਕੀ ਇਹ ਆ ਵੀ ਕੁਛ ਤੇ ਵਿੱਚ ਪੰਜ ਤੇ ਅੱਜ ਹੀ ਸੂਈਆਂ ਵਾ, ਉਹ ਵੀ ਆਪਣੀਆਂ ਪਾਸ ਕਰਕੇ ਖੜੋ, ਤੇ ਜਿਨ੍ਹਾਂ ਨੂੰ ਕੁਛ ਦਿਨ ਹੋਏ ਆ ਉਹ ਵੀ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾ ਕੇ ਫੇਰ ਹੀ ਪਸ਼ੂ ਖਰੀਦੋ ਜੀ।
ਹਾਂਜੀ।